ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸੁੱਖੇ ਵਾਲਾ ਬਰੀਡਰ ਚ ਆਪ ਸਭ ਦਾ ਸਵਾਗਤ ਹੈ ਜੀ। ਸੋ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਆਪਣਾ ਮੁਰਗੀ ਆਪਣੇ ਕੋਲ ਆਈ ਹੋਈ ਹੈ ਡੀਪੀ ਕ੍ਰਾਸ, ਠੀਕ ਹੈ ਜੀ। ਕੁਝ black australop ਦੇ ਪੀਸ ਵੀ ਹੈਗੇ ਆ ਵਿੱਚ। ਤੇ ਮੁਰਗੀ ਦਾ ਵਜਨ ਹੈਗਾ ਜੀ ਡੇਢ ਕਿਲੋ ਤੋਂ ਲੈ ਕੇ ਸਤਾਰਾਂ ਸੌ ਗ੍ਰਾਮ, ਠੀਕ ਹੈ। ਤੇ ਵੀਡੀਓ ਤੁਹਾਨੂੰ ਅਸੀਂ ਕਰਾ ਦਿੰਦੇ ਚੈੱਕ। ਸਾਰਿਆਂ ਤੋਂ ਪਹਿਲਾਂ ਇੱਕੋ ਬੇਨਤੀ ਹੈ ਵੀ ਜਿਹੜੇ ਵੀਰ ਨੇ ਵੀ ਬਰਡ ਲੈ ਕੇ ਜਾਣਾ, ਉਹਨਾਂ ਨੂੰ ਬੇਨਤੀ ਆ ਵੀ ਜਿਹੜੀ ਮੁਰਗੀ ਆ ਨਾ, ਇਹਨੂੰ ਤੁਸੀਂ ਮੁਰਗੀ ਫਾਰਮ ਆ ਜਾਂ ਕੋਈ ਪੋਲਟਰੀ ਫਾਰਮਿੰਗ ਹੈ, ਇਹਨਾਂ ਨੂੰ ਕੋਈ ਜਵਾਕਾਂ ਵਾਲਾ ਆਪਾਂ ਖੇਡ ਨਾ ਸਮਝੀਏ। ਇਹ ਇੱਕ ਜਾਨਵਰ ਆ ਡੇਢ ਕਿਲੋ ਦਾ, ਉਹਨੂੰ ਵੀ ਠੰਡ ਲੱਗਦੀ ਹੈ, ਠੀਕ ਆ। ਉਹਨੇ ਦਾਣਾ ਪਾਣੀ ਵੀ ਚਾਹੀਦਾ। ਜਦੋਂ ਆਪਾਂ ਆਪਣਾ ਘਰ ਛੱਡ ਕੇ ਕਿਤੇ ਹੋਰ ਜਾਂਦੇ ਹਾਂ ਤੇ ਆਪਾਂ ਇੱਕ ਦਿਨ ਦੇ ਵਿੱਚ ਹੀ ਵਾਪਸ ਆਉਣ ਨੂੰ ਕਰਦੇ ਹਾਂ, ਠੀਕ ਆ। ਇਹ ਕਈ ਥਾਵਾਂ ਤੋਂ ਬਦਲ ਬਦਲ ਕੇ ਜਾਨਵਰ ਮੰਨ ਲਓ ਫਾਰਮਰ ਤੋਂ ਲਿਆਈਦਾ, ਠੀਕ ਆ, ਇੱਥੇ ਰੱਖੀਦਾ, ਮੇਰੇ ਕੋਲੋਂ ਤੀਜੀ ਥਾਂ ਤੇ ਚਲੇ ਜਾਣਾ। ਸੋ ਜਾਨਵਰ ਨੂੰ ਇੱਕ ਜਾ ਤੀਜੀ ਥਾਂ ਤੇ ਜਾ ਕੇ ਉਹਨੇ ਸਟੇਬਲ ਹੋਣਾ। ਸੋ ਜੇ ਜਾਨਵਰ ਆਂਡੇ ਤੇ ਲੱਗਾ ਹੋਇਆ ਨਾ ਮੰਨ ਲਓ, ਤੇ ਆਂਡਾ ਇਹ ਨਹੀਂ ਹੈਗਾ ਵੀ ਜੇ ਆਪਾਂ ਮੁਰਗੀ ਲੈ ਜਾਂਗੇ ਤੇ ਮੁਰਗੀ ਨਾਲ ਹੀ ਆਂਡਾ ਲਈ ਫਿਰਦੀ ਆ, ਤੇ ਜਾ ਕੇ ਅੱਜ ਮੁਰਗੀ ਲੈ ਕੇ ਤੇ ਸਵੇਰੇ ਮੁਰਗੀ ਆਂਡਾ ਦੇਊਗੀ ਜਾ ਜਾਂਦਿਆਂ ਹੀ, ਇਦਾਂ ਕਦੇ ਨਹੀਂ ਹੁੰਦਾ। ਮੁਰਗੀ ਦੀ ਇੱਕ ਲੜੀ ਬਣੀ ਹੁੰਦੀ ਆ, ਠੀਕ ਆ ਜੀ। ਉਹ ਜਿਹੜੀ ਲੜੀ ਆ ਨਾ, ਜਦੋਂ ਆਪਾਂ ਉਹਨੂੰ ਟਰਾਂਸਫਰ ਕਰਦੇ ਆ ਬਰਡ ਨੂੰ, ਉਹਨੂੰ ਸਟ੍ਰੈਸ ਵੀ ਆਉਂਦਾ, ਸਟ੍ਰੈਸ ਆਉਂਦਾ। ਫੀਡ ਜਿਹੜੀ ਅਸੀਂ ਹੋਰ ਪਾ ਰਹੇ ਹਾਂ, ਤੁਸੀਂ ਪਤਾ ਨਹੀਂ ਫੀਡ ਪਾਉਣੀ ਹੈ ਜਾਂ ਰੋਟੀਆਂ ਪਾਉਣੀਆਂ ਜਾਂ ਕੁਛ ਬੰਦੇ ਕਈ ਆ ਵੀ ਕਣੀ ਪਾ ਦਿੰਦੇ ਆ। ਉਹ ਚੀਜ਼ਾਂ ਜਿਹੜੀਆਂ ਆ ਨਾ, ਇੱਕ ਸੰਤੁਲਿਤ ਖੁਰਾਕ ਜਿਹੜੀ ਬਰਡ ਨੂੰ ਚਾਹੀਦੀ ਹੁੰਦੀ ਆ, ਠੀਕ ਹੈ ਜੀ। ਸੰਤੁਲਿਤ ਖੁਰਾਕ ਜਿਹੜੀ ਉਹਨੂੰ ਮਿਲਦੀ ਨੀ ਗੀ। ਜਿਹੜਾ ਹੁਣ ਆਪਾਂ ਕਹਿ ਦਿੰਦੇ ਵੀ ਔਰਗੈਨਿਕ ਆਂਡਾ ਆ, ਆਂਡਾ ਔਰਗੈਨਿਕ ਹੁੰਦਾ ਮੰਨ ਲਿਆ ਮੈਂ, ਬੜੇ ਬੰਦੇ ਪਾਉਂਦੇ ਆਂਡਾ ਔਰਗੈਨਿਕ, ਜੋ ਉਹਦੀ ਸੰਤੁਲਿਤ ਖੁਰਾਕ ਆ ਬਰਡ ਨੂੰ, ਉਹ ਤੁਸੀਂ ਵੇਖਿਆ ਵੀ ਕਦੇ ਮਿਲ ਰਹੀ ਆ? ਤੁਸੀਂ ਆਂਡੇ ਦਾ ਕਦੇ ਪ੍ਰੋਟੀਨ ਲੈਵਲ ਚੈੱਕ ਕਰਵਾਇਆ ਕਿਸੇ ਬੰਦੇ ਨੇ ਵੀ ਇਹਦੇ 'ਚ ਕਿੰਨਾ ਪ੍ਰੋਟੀਨ ਆ? ਹਰ ਇੱਕ ਕਹਿ ਦਿੰਦਾ ਵੀ ਇਹਦੇ 'ਚ ਅਠਾਰਾਂ, ਇਹਦੇ 'ਚ ਸੋਲਾਂ ਆ। ਕਦੀ ਵੀ ਕਿਸੇ ਬੰਦੇ ਨੇ ਆਂਡੇ ਦਾ ਪ੍ਰੋਟੀਨ ਲੈਵਲ ਚੈੱਕ ਕਰਵਾਇਆ? ਕਿਸੇ ਨੇ ਅੱਜ ਤੱਕ ਫੀਡ ਦਾ ਪ੍ਰੋਟੀਨ ਲੈਵਲ ਚੈੱਕ ਕਰਾਇਆ ਵੀ ਫੀਡ ਦੇ ਵਿੱਚ ਕਿੰਨੇ ਪਰਸੈਂਟ ਪ੍ਰੋਟੀਨ ਆ ਰਿਹਾ? ਕੋਈ ਬੰਦਾ ਨਹੀਂ ਚੈੱਕ ਕਰਵਾਉਂਦਾ। ਹਰ ਇੱਕ ਨੂੰ ਇਹੀ ਚਾਹੀਦਾ ਵੀ ਮੁਰਗੀ ਲੈ ਕੇ ਬਸ ਆਂਡਾ ਜਾਂਦਿਆਂ ਹੀ ਦੇ ਦੇ। ਸੋ ਇਦਾਂ ਕਦੇ ਨਹੀਂ ਹੁੰਦਾ। ਬਰਡ ਆ, ਬਰਡ ਜਿਹੜਾ ਸਟ੍ਰੈਸ ਦੇ ਵਿੱਚ ਆਉਂਦਾ, ਸਫ਼ਰ ਦੇ ਵਿੱਚ ਸਫ਼ਰ ਕਰਦਾ। ਅਗਰ ਜਿਹੜੀ ਮੁਰਗੀ ਆ ਉਹ ਮੰਨ ਲਓ ਵੀ ਉਹਦਾ ਬਾਡੀ ਟੈਂਪਰੇਚਰ ਮੇਨਟੇਨ ਨਹੀਂ ਹੁੰਦਾ, ਠੰਡ ਦੇ ਵਿੱਚ ਘੱਟੋ ਘੱਟ ਚੌਵੀ ਡਿਗਰੀ ਟੈਂਪਰੇਚਰ ਤੁਹਾਡੇ ਅੰਦਰ ਦਾ ਚਾਹੀਦਾ ਜਿੱਥੇ ਮੁਰਗੀ ਨੂੰ ਤੁਸੀਂ ਰੱਖਣਾ। ਆਪਣੇ ਬਾਹਰਲੇ ਬੰਦਿਆਂ ਦੇ ਕੀ ਹੁੰਦਾ ਵੀ ਬਾਹਰ ਪਿੰਜਰਿਆਂ ਦੇ ਵਿੱਚ ਜਾਨਵਰ ਰੱਖੇ ਨੇ, ਪੱਲੀਆਂ ਪਾ ਦਿੱਤੀਆਂ ਉੱਪਰ, ਹਨਾ। ਸੋ ਉਹ ਕੀ ਆ ਵੀ ਮੁਰਗੀ ਆਪਦੀ ਹੀਟ ਹੀ ਨਹੀਂ ਮੇਨਟੇਨ ਕਰ ਪਾ ਰਹੀ ਤੇ ਉਹ ਆਂਡਾ ਕਿੱਥੋਂ ਦੇਊਗੀ, ਠੀਕ ਆ ਜੀ। ਸੋ ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਸੋ ਉਹੀ ਵੀਰ ਲਿਜਾਵੇ ਜਾਨਵਰ, ਠੀਕ ਆ ਜੀ, ਜਿਹੜਾ ਇਹ ਚੀਜ਼ਾਂ ਨੂੰ ਮੇਨਟੇਨ ਕਰ ਸਕਦਾ।
ਸੋ ਜਿਹੜੀ ਆਂਡਾ ਜਿਹੜਾ ਜਾਨਵਰ ਬਣਿਆ ਨਾ ਆਂਡੇ ਲਈ, ਉਹਨੇ ਆਂਡਾ ਹੀ ਦੇਣਾ, ਹੋਰ ਉਹਨੇ ਕੁਛ ਨਹੀਂ ਕਰਨਾ। ਪੰਜ ਦਿਨ ਲੇਟ ਹੋ ਜੂ, ਦਸ ਦਿਨ ਹੋ ਜੂ, ਅਕਸਰ ਉਹਨੇ ਆਂਡਾ ਹੀ ਦੇਣਾ। ਤੇ ਕਈ ਹੁਣ ਬੰਦੇ ਕਹਿੰਦੇ ਆ ਵੀ ਸਾਨੂੰ ਸੇਵਾ ਕਰਨੀ ਪੈਂਦੀ। ਸੇਵਾ ਤਾਂ ਤੁਸੀਂ ਜੇ ਘਰ ਦੇ ਵਿੱਚ ਕੋਈ ਡੰਗਰ ਵੀ ਰੱਖੇ ਹੋਏ ਆ ਨਾ, ਕੋਈ ਮੱਝਾਂ ਗਾਵਾਂ, ਸੇਵਾ ਕਰਾਂਗੇ ਤੇ ਫੇਰ ਹੀ ਦੁੱਧ ਮਿਲਣਾ। ਬਿਨਾਂ ਸੇਵਾ ਤੋਂ ਡੰਗਰ ਜਿਹੜੇ ਉਹ ਵੀ ਦੁੱਧ ਨਹੀਂ ਦਿੰਦੇ। ਠੀਕ ਆ ਜੀ। ਸੋ ਤੁਹਾਨੂੰ ਹੁਣ ਬਰਡ ਅਸੀਂ ਚੈੱਕ ਕਰਾਉਣੇ ਆ, ਜਾਓ ਬਰਡ ਚੈੱਕ ਕਰੀਏ ਆਪਾਂ। ਲਓ ਜੀ, ਆ ਚੈੱਕ ਕਰੋ ਕਰਾਂ ਬਰਡ, ਤੁਹਾਨੂੰ ਆਪੇ ਹੀ ਦੇਖ ਕੇ ਪਤਾ ਲੱਗ ਜੂਗਾ। ਕਲਰ ਵੀ ਇਹ ਚ ਬਹੁਤ ਸੋਹਣੇ ਆ। ਠੀਕ ਹੈ ਜੀ, ਆ ਚੈੱਕ ਕਰ ਲਓ ਮੁਰਗੀ ਸਾਰੀ। ਇਹ ਤਿੰਨ ਸੌ ਪੀਸ ਆਪਣੇ ਕੋਲ ਅਵੇਲੇਬਲ ਆ। ਇਹ ਅਸੀਂ ਘੱਟ ਜਗ੍ਹਾ ਦੇ ਵਿੱਚ ਤਾਂ ਰੱਖਿਆ ਹੋਇਆ ਵੀ ਇਹ ਇੱਥੇ ਨਿੱਘਾ ਰਵੇ, ਕਿਉਂਕਿ ਠੰਡ ਬਹੁਤ ਵਧੀਆ। ਰਾਤ ਨੂੰ ਜਿਹੜਾ ਟੈਂਪਰੇਚਰ ਆ ਉਹ ਹੋ ਜਾਂਦਾ ਹੈ ਪੰਜ ਡਿਗਰੀ, ਚਾਰ ਡਿਗਰੀ। ਸੋ ਅਸੀਂ ਇਹਨਾਂ ਨੂੰ ਇੱਕ ਹੀਟਿੰਗ ਰੋਡ ਲਾ ਦੇਣੀ ਹੈ ਔਰ ਇਹ ਜਿਹੜੀ ਜਗ੍ਹਾ ਇਹ ਵੀ ਬੰਦ ਕਰ ਦਿਆਂਗੇ। ਔਰ ਇਹ ਜਿਹੜਾ ਅਸੀਂ ਪਾਣੀ ਲਾਇਆ, ਇਹਦੇ ਵਿੱਚ ਅਸੀਂ ਲਾਇਆ ਹੋਇਆ ਵਿਰਕੋਨਸ ਤੇ ਜਿਪਰੋਮਿਨ। ਠੀਕ ਹੈ ਜੀ, ਆ ਚੈੱਕ ਕਰੋ ਤੁਸੀਂ ਮੁਰਗੀ, ਬਿਲਕੁਲ ਤੰਦਰੁਸਤ ਜਾਨਵਰ। ਡੇਢ ਕਿਲੋ ਤੋਂ ਲੈ ਕੇ ਸਤਾਰਾਂ ਸੌ ਗ੍ਰਾਮ ਦੀ ਐਵਰੇਜ ਆਂਡਾ ਮੁਰਗੀ ਆ ਰਿਹਾ। ਮੁਰਗੀ ਦਾ ਜਿਹੜਾ ਆਂਡਾ ਆਉਂਦਾ ਹੁੰਦਾ, ਅੱਗੇ ਵੀ ਦੱਸਿਆ ਸੀ ਅਸੀਂ, ਇਹ ਡੇਢ ਕਿਲੋ ਤੋਂ ਪਲੱਸ ਮੁਰਗੀ ਹੈ, ਸਤਾਰਾਂ ਸੌ ਗ੍ਰਾਮ ਵੀ ਹੈ, ਅਠਾਰਾਂ ਸੌ ਗ੍ਰਾਮ ਵੀ ਹੈ। ਠੀਕ ਹੈ ਜੀ। ਸੋ ਜਿਹੜੇ ਵੀ ਵੀਰ ਨੇ ਲੈਣੀ ਹੈ, ਤੁਸੀਂ ਅਗਰ ਅਸੀਂ ਫੋਨ ਨਹੀਂ ਚੱਕਦੇ ਤਾਂ ਤੁਸੀਂ ਸਾਨੂੰ ਜਿਹੜਾ ਆ ਨਾ ਵੀ ਵਾਇਸ ਮੈਸੇਜ ਕਰ ਸਕਦੇ ਹੋ WhatsApp ਤੇ। ਠੀਕ ਹੈ ਜੀ। ਆ ਬਰਡ ਚੈੱਕ ਕਰੋ, ਸਾਰਾ ਬਰਡ ਹੈਲਦੀ, ਨਵੀਂ ਮੁਰਗੀ ਹੈ ਨਾਲੇ। ਲਓ ਜੀ, ਤੇ ਰੰਗ ਵੀ ਬਹੁਤ ਸੋਹਣੇ ਇਹਦੇ ਚ ਆ, ਜਿਹੜਾ ਸਿਲਵਰ ਰੰਗ ਸਭ ਤੋਂ ਸੋਹਣਾ, ਵਾਈਟ ਵੀ ਆ, ਸਿਲਵਰ ਵੀ, ਬਲੈਕ ਵੀ ਆ, ਰੈੱਡ ਵੀ ਹੈਗੀਆਂ ਆ। ਆ ਚੈੱਕ ਕਰ ਲਓ। ਠੀਕ ਆ ਜੀ। ਸੋ ਇਦਾਂ ਦਾ ਬਰਡ ਆਪਣੇ ਕੋਲੇ ਤਿੰਨ ਸੌ ਬਰਡ ਆ। ਜਿੰਨਾ ਵੀ ਇਹ ਕੋਈ ਵੀਰ ਲਿਜਾਣਾ ਚਾਹੁੰਦਾ ਤੁਸੀਂ ਕਾਲ ਕਰ ਸਕਦੇ ਹੋ। ਅਗਰ ਫੋਨ ਨਹੀਂ ਅਟੈਂਡ ਕਰ ਸਕਦੇ ਅਸੀਂ ਤਾਂ ਤੁਸੀਂ ਸਾਨੂੰ WhatsApp ਤੇ ਜਿਹੜਾ ਮੈਸੇਜ ਆ, ਵਾਇਸ ਮੈਸੇਜ ਛੱਡ ਸਕਦੇ ਹੋ। ਠੀਕ ਆ ਜੀ, ਅਸੀਂ ਰਿਪਲਾਈ ਜ਼ਰੂਰ ਕਰਾਂਗੇ। ਸੋ ਜਿਹੜੇ ਵੀ ਵੀਰ ਨੇ ਖਰੀਦਣੀ ਆ, ਤੁਸੀਂ ਮੈਸੇਜ ਕਰਕੇ ਬੁਕਿੰਗ ਕਰ ਲਓ। ਜੇ ਕਿਸੇ ਨੇ ਪੰਜਾਹ ਸੌ ਪੀਸ ਮੰਗਾਉਣਾ ਤਾਂ ਉਹ ਵੀ ਆਪਾਂ ਭੇਜ ਦਿਆਂਗੇ। ਰੇਟ ਅਗਰ ਤੁਹਾਨੂੰ ਚਾਹੀਦਾ, ਤੁਸੀਂ ਸਾਨੂੰ WhatsApp ਕਰਕੇ ਜਿਹੜਾ ਰੇਟ ਉਹ ਲੈ ਸਕਦੇ ਹੋ। ਠੀਕ ਆ ਜੀ। ਸੋ ਆ ਚੈੱਕ ਕਰ ਲਓ ਵੀਡੀਓ ਤੁਸੀਂ, ਬਰਡ ਵੇਖੋ। ਹੌਲੀ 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 ਹੌਲੀ। ਸੋ ਉਮੀਦ ਹੈ ਜੀ ਇਹ ਜਿਹੜੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।